ਅਜਨਾਲਾ ਦੇ ਨਾਲ ਲੱਗਦੇ ਪਿੰਡ ਗੱਗੋਮਾਹਲ ਚ ਪਹੁੰਚਿਆ, ਸਾਡੇ ਨਾਲ ਬਜ਼ੁਰਗ ਸਾਹਿਬ ਬੈਠੇ ਨੇ, ਬਾਈ ਜੀ ਬੈਠੇ ਨੇ। ਬਾਈ ਜੀ, ਸੋ ਕਿਸ ਤਰ੍ਹਾਂ ਦੇ ਹਾਲਾਤ ਸੀ ਪਿੰਡ ਦੇ ਤੇ ਹੁਣ ਥੋੜਾ ਜਿਹਾ ਪਾਣੀ ਦਾ ਪੱਧਰ ਘਟਿਆ ਲੱਗਦਾ ਹੈ?
ਵੀਰ ਜੀ, ਅੱਜ ਤੋਂ ਦੋ ਤਿੰਨ ਦਿਨ ਪਹਿਲਾਂ ਹਾਲਾਤ ਬੜੇ ਮਾੜੇ ਸੀ ਔਰ ਪਰਮਾਤਮਾ ਦੀ ਕਿਰਪਾ ਨਾਲ ਹਾਲਾਤ ਬਿਲਕੁਲ ਸਥਿਰ ਨੇ। ਬਹੁਤ ਬਾਹਰ ਤੋਂ ਸਮਾਜ ਸੇਵੀ ਸੰਸਥਾਵਾਂ ਆ ਰਹੀਆਂ ਜੋ ਲੋਕਾਂ ਨੂੰ ਰਾਸ਼ਨ ਪਾਣੀ ਹਰ ਚੀਜ਼ ਦੇ ਰਹੀਆਂ। ਜਿਹੜੀ ਗੱਲ ਆ ਦਾ ਪਸ਼ੂਆਂ ਵਾਸਤੇ ਚਾਰਾ ਆ ਰਿਹਾ ਹੈ, ਪਰ ਪਰਮਾਤਮਾ ਦੀ ਕਿਰਪਾ ਨਾਲ ਚਲੋ ਪਿੰਡ 'ਚ ਨੁਕਸਾਨ ਵੀ ਹੋਇਆ, ਜਿਹਨਾਂ ਨੀਵੇਂ ਥਾਂ ਜਿਹਨਾਂ ਦੇ ਲੋਕਾਂ ਦੇ ਘਰ ਨੇ ਉਹਨਾਂ ਦੇ ਨੁਕਸਾਨ ਵੀ ਬਹੁਤ ਹੋਇਆ।
ਨੁਕਸਾਨ ਬਾਈ ਜੀ ਕਿੰਨਾ ਕੁ ਹੋਇਆ ਪਿੰਡ 'ਚ?
ਨੁਕਸਾਨ ਵੇਖੋ ਜੀ, ਹੁਣ ਜ਼ਿਮੀਂਦਾਰਾਂ ਦਾ ਝੋਨਾ ਡੁੱਬ ਗਿਆ, ਉਹ ਵੀ ਨੁਕਸਾਨ ਹੀ ਸਾਰਾ ਸਾਰਾ ਹੀ ਤਕਰੀਬਨ ਝੋਨਾ ਡੁੱਬ ਗਿਆ। ਚਲੋ ਜੇ ਮੰਨ ਲਓ ਕਿਸੇ ਦਾ ਬਚ ਵੀ ਗਿਆ, ਉਹ ਚੋਂ ਨਿਕਲਣਾ ਕੀ ਆ, ਸੱਠ ਹਜ਼ਾਰ ਪਿੱਛੇ ਮਰ ਕੇ ਵੀਹ ਪੱਚੀ ਹਜ਼ਾਰ ਦਾ ਨਿਕਲਣਾ। ਬਾਕੀ ਗਰੀਬਾਂ ਦੇ ਘਰ ਬਹੁਤ ਹੈਗੇ ਆ ਪਰਲੇ ਬੰਨੇ, ਜਿਹੜੇ ਪਿੰਡ ਦੀ ਸਾਡੀ ਫਿਰਨੀ ਆ। ਚਲੋ ਸਾਡਾ ਅੱਡਾ ਉੱਚਾ ਤੇ ਬਚਾਅ ਆ।
ਉਹ ਤਾਂ ਜਾਨ ਮਾਲ ਦੀ ਰਾਹਤ ਹੈ, ਕੋਈ ਜਾਨ ਅਹ,
ਪਰਮਾਤਮਾ ਦੀ ਕਿਰਪਾ ਜੀ, ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ, ਵਾਹਿਗੁਰੂ ਦੀ ਬੜੀ ਕਿਰਪਾ। ਹਾਂਜੀ।
ਸੋ ਆ ਰਹੀਆਂ ਨੇ ਸੰਸਥਾਵਾਂ ਅਲੱਗ-ਅਲੱਗ, ਬਹੁਤ ਵੱਡੀਆਂ ਵੱਡੀਆਂ ਸੰਸਥਾਵਾਂ ਆ ਰਹੀਆਂ ਨੇ, ਕਿਉਂਕਿ ਮੈਂ ਅੱਗੇ ਪਿੱਛੇ ਕਰਕੇ ਆਇਆ ਤੁਹਾਡੀ ਇੰਟਰਵਿਊ ਕੋਈ ਲੋਕਾਂ ਦੀ, ਉਹਨਾਂ ਨੂੰ ਸਰਕਾਰਾਂ ਨਾਲ ਬੜਾ ਰੋਸ ਹੈ ਕਿ ਕੋਈ ਇਲਾਕੇ ਦਾ ਹਲਕੇ ਦਾ ਕੋਈ ਵਿਧਾਇਕ ਨਹੀਂ ਪਹੁੰਚਿਆ।
ਭਾਜੀ ਸਾਰੇ ਆਏ ਆ ਪਰਮਾਤਮਾ ਦੀ ਮਿਹਰ ਨਾਲ, ਦਿੱਲੀ ਤੋਂ ਹਰੇਕ ਆਦਮੀ, ਮਤਲਬ ਬਾਬਾ ਜੀ ਨਾਨਕਸਰ ਵਾਲੇ, ਆਪਣੇ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲੇ ਬਾਬਾ ਜੀ, ਸਾਡੇ ਇੱਥੇ ਬਾਬਾ ਜੀਵਨ ਸਿੰਘ ਦਾ ਪਿੰਡ ਹੈ ਜੀ, ਗੁਰਦੁਆਰਾ ਬਾਬਾ ਜੀਵਨ ਸਿੰਘ, ਕਿਸੇ ਗੱਲ ਦੀ ਕਮੀ ਨਹੀਂ। ਬਾਬਾ ਜੀ ਹਰ ਟਾਈਮ ਹਰ ਸੰਗਤ ਵਾਸਤੇ ਦਰਵਾਜ਼ੇ ਖੁੱਲੇ ਆ, ਹਰੇਕ ਮੰਤਰੀ ਸੰਤਰੀ ਸਭ ਆਏ ਆ ਜੀ, ਕੋਈ ਜੋ ਮਰਜ਼ੀ ਹੁਣ ਕਹੀ ਜਾਵੇ, ਬਾਕੀ ਕਿਸੇ ਚੀਜ਼ ਦੀ ਕਮੀ ਨਹੀਂ।
ਬਈ ਜਿਹੜੇ ਪਿੰਡ ਦੇ ਜੋ ਹਾਲਾਤ ਨੇ ਉਹ ਅਨੁਕੂਲ ਹੋਣ ਨੂੰ ਬੜਾ ਸਮਾਂ ਲੱਗ ਜਾਣਾ, ਸੋ ਅਹ, ਕਿੱਦਾਂ ਦੇ ਹਾਲਾਤ ਨੇ ਹੁਣ ਪਿੰਡ ਦੇ ਲੋਕਾਂ ਦੇ ਘਰਾਂ ਦੇ?
ਭਾਈ ਵੇਖੋ, ਟਾਈਮ ਲੱਗਣਾ ਕਿਸੇ ਵੀ ਚੀਜ਼ ਨੂੰ, ਹੁਣ ਜਿਹੜਾ ਉਥਲ ਪੁਥਲ ਹੋਇਆ ਇੰਨਾ ਕੁਝ, ਇਹਨੂੰ ਟਾਈਮ ਲੱਗਣਾ। ਬਾਕੀ ਇਹ ਵੀ ਜਿਹੜਾ ਹੁਣ ਜ਼ਿਮੀਂਦਾਰ ਵਿਚਾਰਾ ਪਿੱਛੇ ਪੈ ਗਿਆ, ਉਹ ਤੇ ਗੱਲ ਨਹੀਂ ਬੰਨੀ, ਕਿਉਂਕਿ ਕਿਸੇ ਨੇ ਸੋਚਿਆ ਸੀ ਮੈਂ ਆਪਣੀ ਧੀ ਦਾ ਵਿਆਹ ਕਰਾਂਗਾ, ਆਪਣੇ ਬੱਚੇ ਦਾ ਵਿਆਹ ਕਰਾਂਗਾ। ਹੁਣ ਅਸੀਂ ਦੁਕਾਨਦਾਰ ਆ, ਸਾਡੀ ਸ਼ਾਪ ਆ, ਹੁਣ ਬਾਹਰ ਕੁਝ ਹੋਊ, ਘਰਾਂ ਦੇ ਵਿੱਚ ਹੋਊ, ਜ਼ਿਮੀਂਦਾਰਾਂ ਦੇ ਸਾਡੀ ਤਾਂ ਦੁਕਾਨਾਂ ਦੇ ਢੇਰ ਲੱਗਣਗੇ, ਤੇ ਜੇ ਜ਼ਿਮੀਂਦਾਰ ਭੁੱਖਾ ਤਾਂ ਅਸੀਂ ਵੀ ਭੁੱਖੇ ਆ।
ਅਸੀਂ ਆਏ ਜੇ ਤਰਸਿੱਕੇ ਪਿੰਡ ਤੋਂ।
ਸੋ ਵੀਰੇ ਕੀ ਕਹਿਣਾ ਚਾਹੋਗੇ, ਪਿੰਡ ਦੇ ਹਾਲਾਤ ਹੁਣ ਕਿਸ ਤਰ੍ਹਾਂ ਦੇ ਨੇ, ਲਾ- ਲਾਗ-ਪਾਸ ਦੇ ਪਿੰਡਾਂ ਦੇ ਹਾਲਾਤ ਕਿੱਦਾਂ ਦੇ ਨੇ?
ਕਈ ਪਿੰਡਾਂ 'ਚ ਤੇ ਪਾਣੀ ਉਤਰ ਗਿਆ ਵਾ ਤੇ ਪਰ ਕਈਆਂ ਪਿੰਡਾਂ 'ਚ ਇਹ ਵੀ ਹੈਗਾ ਵਾ ਤੇ ਕਈਆਂ 'ਚ ਰਾਸ਼ਨ ਪਹੁੰਚਦਾ ਵੀ ਪਿਆ ਵਾ ਤੇ ਕਈ ਤੇ ਫਿਰ ਨਜਾਇਜ਼ ਵੀ ਕਰੀ ਜਾਂਦੇ ਵਿੱਚ। ਹਾਂਜੀ।
ਕਈ ਕਹਿੰਦੇ ਸਟੋਰ ਕਰਕੇ ਰੱਖੀ ਜਾਂਦੇ ਆ।
ਹਾਂਜੀ ਹਾਂਜੀ, ਉਹ ਰਾਹ ਜਿਨ੍ਹਾਂ ਦਾ ਮਤਲਬ ਜਿਨ੍ਹਾਂ ਦੇ ਦੂਰ ਦੂਰ ਹੈ ਨਾ ਪਿੰਡ ਤੋਂ, ਮਤਲਬ ਡੇਰੇ ਦੇ ਆ, ਉਹਨਾਂ ਕੋਲ ਘੱਟ ਪਹੁੰਚਦੇ। ਜਿੱਦਾਂ ਬੇੜੀਆਂ ਕਿਸ਼ਤੀਆਂ ਚਾਹੀਦੀਆਂ, ਪਰ ਝੋਨੇ ਦਾ ਕਰਕੇ ਕਿਸ਼ਤੀਆਂ ਹਲੇ ਚੱਲਦੀਆਂ ਨਹੀਂ ਪਈਆਂ।
ਕਿਹੜੀ ਕਿਹੜੀ ਚੀਜ਼ਾਂ ਦੀ ਜ਼ਿਆਦਾ ਡਿਮਾਂਡ ਹੋ ਰਹੀ ਹੈ?
ਇਸ ਵਕਤ ਤੂੜੀ ਦੀ, ਤੂੜੀ ਚੋਕਰ ਦੀ, ਪਸ਼ੂਆਂ ਦੇ ਚਾਰੇ ਦੀ, ਉਹਨਾਂ ਦੇ ਉਹਦੀ ਜਾਈ ਡਿਮਾਂਡ ਹੈ।
ਪਸ਼ੂਆਂ ਦੇ ਚਾਰੇ,
ਬਾਕੀ ਜਿਹੜਾ ਇਹ ਆ ਕਿ ਜਿੰਨੇ ਆਉਣਾ ਵਾ ਉਹ ਹਫ਼ਤਾ ਕੁ ਰੁਕ ਕੇ ਆਵੇ ਤੇ ਵਧੀਆ। ਉਸ ਟਾਈਮ
ਹਾਲਾਤ ਅਨੁਕੂਲ ਅਨੁਕੂਲ ਹੋਣ ਨੂੰ ਹਲੇ ਟਾਈਮ ਲੱਗਣਾ, ਉਹ ਉਦੋਂ ਜ਼ਿਆਦਾ ਲੋੜ ਪੈਣੀ ਹੈ।
ਉਦੋਂ ਜ਼ਿਆਦਾ ਲੋੜ ਪੈਣੀ, ਜਿਹੜੀ ਉਹਨਾਂ ਦੀ ਡਿਮਾਂਡ ਹੋਊਗੀ ਮੌਕੇ ਤੇ, ਮਤਲਬ ਉਹਦੇ ਅਕੋਰਡਿੰਗ ਪਹਿਲਾਂ ਬੰਦਾ ਇੱਕ ਦੋ ਜਣਾ ਆਵੇ, ਸਰਵੇ ਕਰੇ ਤੇ ਉਹਦੇ ਅਕੋਰਡਿੰਗ ਹੀ ਆ ਕੇ ਫਿਰ ਆਪਣਾ।
ਭਰਾਵਾਂ ਦਾ, ਸਾਡੇ ਪਿੰਡ ਦਿਆਂ ਦਾ ਬਹੁਤ ਜ਼ਿਆਦਾ ਸਹਿਯੋਗ ਹੈ।
ਕਿਸ ਤਰ੍ਹਾਂ ਦੀ ਮਾਰ ਦਾ ਕਿਹੜੀ ਚੀਜ਼ ਨੂੰ ਪਈ ਹੈ, ਫਸਲਾਂ ਦਾ ਕਿੱਦਾਂ ਦੇ ਹਾਲਾਤ ਨੇ, ਫਸਲਾਂ ਨੂੰ ਜ਼ਿਆਦਾ ਮਾਰ ਪਈ ਹੈ?
ਭਾਈ ਫਸਲਾਂ ਦਾ ਤਾਂ ਹੁਣ ਦੀ ਤਾਂ ਖਤਮ ਹੀ ਆ, ਅਜੇ ਤੱਕ ਅੱਗੇ ਕਣਕ ਬੀਜਣ ਦੀ ਵੀ ਕੋਈ ਆਸ ਨਹੀਂ ਕਿ ਜਿੱਦਾਂ ਆਪਾਂ ਅੱਗੇ ਚਲੋ ਇਹ ਤਾਂ ਹੁਣ ਖਤਮ ਹੋ ਗਈ।
ਬੱਤਰ ਨਹੀਂ ਆਉਣੀ, ਖੁਸ਼ਕ ਰੇਤ ਆ।
ਥੱਲੇ ਤਾਂ ਰੇਤ ਹੀ ਹੋ ਗਈ ਸਾਰੀ। ਹੁਣ ਤਾਂ ਇਹ ਹਾਲਾਤ ਆ ਵੀ ਜਿੰਨਾ ਵੀ ਹੋ ਸਕਦਾ ਵਾ ਨੇੜੇ ਤੇੜੇ ਜਿੰਨਾ ਦਾ ਵੀ ਚਲੋ ਸਿਸਟਮ ਠੀਕ ਆ।
ਬਹੁਤ ਮਾੜਾ।
ਪਾਣੀ ਦਾ ਪੱਧਰ ਮਾੜਾ ਮੋਟਾ ਘਟਿਆ ਕੁਝ ਲੱਗ ਪਾਸ ਦੇ ਪਿੰਡਾਂ 'ਚ?
ਥੋੜਾ ਥੋੜਾ ਫਰਕ ਪਿਆ ਅੱਗੇ ਨਾਲੋਂ, ਕੋਈ ਫੁੱਟ ਦੋ ਫੁੱਟ ਪਾਣੀ ਘਟਿਆ ਵਾ, ਕਿਉਂਕਿ ਸੱਤ ਸੱਤ ਛੇ ਛੇ ਫੁੱਟ ਪਾਣੀ ਹੋ ਗਿਆ ਸੀ ਇੱਥੇ। ਬਹੁਤ ਬੱਤਰ ਤੋਂ ਬੱਤਰ ਹਾਲਾਤ ਹੋ ਗਏ ਸੀ ਇਹਨਾਂ ਦੇ।
ਦੇਖੋ ਜੀ, ਪਾਣੀ ਦੇ ਪੱਧਰ ਦਾ ਤੁਹਾਨੂੰ ਮੈਂ ਦੱਸਦਾ, ਅਸੀਂ ਜਿਵੇਂ ਕਿ ਕਲਾਨੌਰ ਲਾਗੇ ਦੇ ਰਹਿਣ ਵਾਲੇ ਆ, ਜਿਵੇਂ ਆਪਾਂ ਕਲਾਨੌਰ ਤੇ ਵੇਖਿਆ ਪਹਿਲਾਂ ਉੱਥੇ ਚਾਰ ਚਾਰ ਪੰਜ ਪੰਜ ਫੁੱਟ ਪਾਣੀ ਸੀਗੀ। ਜਿਵੇਂ ਆਪਾਂ ਪਾਣੀ ਦੇ ਨਾਲ ਉੱਥੇ ਸੇਵਾ ਕਰਦੇ ਰਹੇ, ਜਿਵੇਂ ਜਿਵੇਂ ਉੱਥੋਂ ਪਾਣੀ ਘਟਦਾ ਗਿਆ, ਪਾਣੀ ਦਾ ਵਹਾਅ ਅੱਗੇ ਹੁੰਦਾ ਗਿਆ, ਉਸ ਤੋਂ ਬਾਅਦ ਅਸੀਂ ਨਾਲ ਅੱਗੇ ਸੇਵਾ ਕਰਦੇ ਗਏ। ਡੇਰਾ ਬਾਬਾ ਨਾਨਕ, ਅਹ ਅੱਗੇ ਖੁਦ ਰਮਦਾਸ, ਘੋਨੇਵਾਲ, ਜਿੱਥੇ ਕਿ ਬਹੁਤ ਜ਼ਿਆਦਾ ਤੁਸੀਂ ਟੁੱਟੀ, ਬਿਲਕੁਲ ਜ਼ਿਆਦਾ ਫਲੱਡ ਆਇਆ, ਜਿੱਥੋਂ ਕਿ ਪਾਕਿਸਤਾਨ ਤੋਂ ਅੰਦਰ ਨੂੰ ਤੁਸੀਂ ਟੁੱਟੀ, ਉੱਥੇ ਬਹੁਤ ਜ਼ਿਆਦਾ ਜਿਹੜਾ ਇੱਕ ਵਾਇਰਲ ਵੀ ਹੋ ਰਿਹਾ, ਕੋਠੀ ਬਹੁਤ ਤਗੜੀ ਜਿਹੜੀ ਉਹ ਕਿ ਖਤਮ ਹੋ ਗਈ ਆ। ਜਿਵੇਂ ਜਿਵੇਂ ਪਾਣੀ ਅੱਗੇ ਜਾ ਰਿਹਾ ਤਾਂ ਆਪਾਂ ਵੀ ਉਵੇਂ ਉਵੇਂ ਸੰਗਤ ਵੀ ਜਿਹੜੀ ਆ ਸਾਡੇ ਪਿੰਡ ਦੀ ਆ, ਐਨ ਆਰ I ਵੀਰਾਂ ਦਾ ਸਹਿਯੋਗ ਆ, ਆਪਾਂ ਵੀ ਪਾਣੀ ਦੇ ਨਾਲ ਨਾਲ ਹੀ ਅਜਨਾਲੇ ਤੱਕ ਆ ਗਏ ਆ ਜੀ। ਕਲਾਨੌਰ ਤੋਂ ਚੱਲੇ ਆ, ਅਜਨਾਲੇ ਤੱਕ ਆ ਗਏ ਆ। ਜਿੱਥੋਂ ਤੱਕ ਪਾਣੀ ਜਾਏਗਾ ਉੱਥੋਂ ਤੱਕ ਮਗਰ ਜਾਵਾਂਗੇ ਜੀ। ਇਹ ਜੇ ਪਾਕਿਸਤਾਨ ਨੂੰ ਜਾਏਗਾ ਤਾਰਾ ਤੱਕ ਜਾਵਾਂਗੇ, ਜਿੱਧਰ ਨੂੰ ਜਾਏਗਾ ਜਿੱਦੀ ਆਪਣੀ ਹਿੰਮਤ ਹੈਗੀ ਆਪਾਂ ਸੇਵਾ ਕਰਦੇ ਜਾਵਾਂਗੇ ਜੀ।
ਜਦੋਂ ਵੀ ਕਿਤੇ ਪੰਜਾਬ ਤੇ ਮਾਰ ਪੈਂਦੀ, ਅ, ਬ- ਕਿਸੇ ਵੀ ਸਟੇਟ 'ਚ ਮਾਰ ਪੈਂਦੀ, ਹਿਮਾਚਲ ਲਾ ਲਓ, ਹਰਿਆਣਾ ਲਾ ਲਓ, ਯੂਪੀ ਲਾ ਲਓ, ਕਿਸੇ ਵੀ ਲਾ ਲਓ, ਸਿੱਖ ਹਰ ਥਾਂ ਪਹੁੰਚਦੇ ਨੇ, ਆਪਣੇ ਲੰਗਰ ਲੈ ਕੇ ਪਹੁੰਚਦੇ ਨੇ। ਜੇ ਕਿਸੇ ਨੂੰ ਬਚਾ ਸਕਦੇ ਨੇ ਤੇ ਆਪਣੇ ਘਰ ਨੂੰ ਕਿਉਂ ਨੂੰ ਕਿਉਂ ਨਹੀਂ ਬਚਾ ਸਕਦੇ? ਇਸ ਕਰਕੇ ਬਹੁਤ ਜ਼ਿਆਦਾ ਸਹਿਯੋਗ ਆ। ਸੰਗਤਾਂ ਟਰਾਲੀਆਂ ਵੇਖ ਲਓ, ਕਿੰਨਾ ਟਾਈਮ ਹੋਇਆ, ਰਾਸ਼ਨ ਦੀਆਂ ਭਰ ਭਰ ਟਰਾਲੀਆਂ, ਹਰ ਕਿਸਮ ਦਾ, ਹਰ ਹਰ ਪ੍ਰਕਾਰ ਦੀ ਵਿੱਚ ਚੀਜ਼ ਆ, ਕਿਸੇ ਚੀਜ਼ ਦੀ ਕਮੀ ਨਹੀਂ ਆ। ਲੋਕਾਂ ਕੋ ਸਮਾਨ ਹਰ ਤਰ੍ਹਾਂ ਦਾ ਪਹੁੰਚ ਰਿਹਾ ਹੈ।
ਸਵੇਰ ਦੇ ਸੱਤ ਵਜੇ ਦੇ ਚੱਲੇ ਆ, ਮਹਾਰਾਜ ਦੀ ਕਿਰਪਾ ਨਾਲ ਲੰਗਰ, ਮੈਡੀਕਲ, ਬੱਚਿਆਂ ਦਾ ਸਮਾਨ, ਹਰ ਇੱਕ ਚੀਜ਼ ਜਿਹੜੀ ਆਪਾਂ ਸਾਡੇ ਕੋਲ ਅਵੇਲੇਬਲ ਹੈ ਅਜੇ ਵੀ। ਵੀ ਮਹਾਰਾਜ ਦੀ ਇੰਨੀ ਕਿਰਪਾ ਵਾ, ਬਾਕੀ ਜੋ ਉਹਦੇ ਦਾਤੇ ਦੇ ਰੰਗ ਨੇ ਉਹਦੇ ਨਾਲ ਚੱਲਣਾ ਹੀ ਪੈਣਾ। ਠੀਕ ਹੈ ਜੀ।
ਮੈਂ।